Na <laughs> ਕੋਈ ਨਹੀਂ ਜੀ ਹਰੂ ਤਾਂ ਪੁੱਤਰ ਆ ਮਿਲ ਕੇ ਨਾ ਆ ਜਾਓ ਭਾਜੀ ਆਹ ਬੜੇ ਦੇਖੇ ਰੱਖੀ बिहारी बिहारी तूं पर सभु कुझु बार बारो ਮੈਂ ਅੱਜ ਪਹਿਲਾ ਸੋਮਵਾਰ ਆ ਅਸ਼ਲੇਸ਼ਵਰ ਮੰਦਿਰ ਕਾਰ સેવા ٹرسٹ ਬੜੇ ਧੂਮ-ਧਾਮ ਨਾਲ 25 ਸਾਲ ਹੋ ਗਏ ਨੇ ਇਸ ਸ਼ਾਮ ਦੇ ਮੌਸਮ ਨੂੰ ਮਨਾ ਰਹੀ ਹੈ ਭਗਵਾਨ ਸ਼ੰਕਰ ਹੀ ਐਸੇ ਦੇਵੀ-ਦੇਵਤੇ ਆ ਜੋ ਜਿਹਨਾਂ ਨੂੰ ਇੱਕ ਪੂਰਾ ਮਹੀਨਾ ਸਾਲ ਜੋ ਸ਼ਰਾਵਣ ਮਾਸ ਦਾ ਮਿਲਿਆ ਲੋਕੀ ਅਸ਼ਲੇਸ਼ਵਰ ਦਾ ਆਪਣੀ ਮਨੋਕਾਮਨਾ ਲੈ ਕੇ ਆਉਂਦੇ ਨੇ ਫੂਰੀਆ ਕਰਕੇ ਜਾਂਦੇ ਨੇ ਔਰ ਅੱਜ ਮੰਦਿਰ ٹرسٹ ਵੱਲੋਂ ਪੂਰਾ ਪ੍ਰਬੰਧ ਆ ਖਰਸ਼ਦੀਰ ਵਿਆਸ ਜੀ ਜਿਹੜੇ ਕਿ ਪਿੱਛੇ ਤੁਹਾਡੇ ਭਜਨ गा ਰਹੇ ਨੇ ਇਹਨਾਂ ਦੌਰ ਤੋਂ ਆਏ ਨੇ ਜਿਹਨਾਂ ਨੇ ਅਜੋਥਿਆਂ ਵਿੱਚ ਜਾ ਕੇ ਆਪਣਾ ਨਾਮ ਰੋਸ਼ਨ ਕੀਤਾ ਤੇ ਅਜੋਥਿਆਂ ਵਾਲੇ ਦਿਨ ਜਿੱਧਰ ਹਰਾਮ ਜੀ ਦੀ ਸਥਾਪਨਾ ਹੋਈ ਹੈ ਉਦੋਂ ਸਾਰੇ ਭਜਨ ਸਦੀਰ ਵਿਆਸ ਜੀ ਨੇ ਗਾਏ ਨੇ ਸਾਡੇ ਸ਼ਾਰੇ ਸ਼ਹਿਰ ਦੀ ਕਿਸਮਤ ਭਈ ਸਦੀਰ ਵਿਆਸ ਜੀ ਅਚਲੇ ਸ਼ਰਮ ਆਏ ਉਹ ਭਜਨ गा ਰਹੇ ਹੈ જય ਸ਼ੰਕਰ જય ਬੋਲੇਨਾਥ ਔਰ ਮੰਦੜਾ ਟ੍ਰਾਸ ਵੱਲੋਂ ਮੈਂ ਸਾਰੇ ਸ਼ਹਿਰ ਨੂੰ ਬੇਨਤੀ ਕਰ ਰਹਾ ਹਾਂ ਕਿ ਬਹੁਤ ਅچھے ਪ੍ਰੋਗਰਾਮ ਸਾਵਣ ਮਾਚ ਅਗਲੇ ਤਿੰਨ ਆ ਰਹੇ ਨੇ ਭਗਵਾਨ ਕੋੜੇ ਨਾਲ ਦੇ ਦਰਸ਼ਨ ਕਰੋ ਆਪਣੇ ਪਰਿਵਾਰ ਨੂੰ ਲੈ ਕੇ ਸ੍ਰੀ ਅਜਲੇਸ਼ਵਰ ਦਾਮਾ ਮੈਂ ਕੌਣ ਹਾਂ ਇਹ ਸੰਦੇਸ਼ ਦੇਣ ਵਾਲਾ ਮੈਂ ਤੇ ਇੱਕ ਕੋੜੇ ਨਾਲ ਦਾ ਸੇਵਾਦਾਰ ਹਾਂ 25 ਸਾਲ ਹੋ ਗਏ ਮੈਨੂੰ ਸੇਵਾ ਕਰਦਾ ਹੈ ਮੈਂ ਆਪਣੀ ਜ਼ਿੰਦਗੀ ਅਜਲੇਸ਼ਵਰ ਆ ਕੇ ਬਦਲ ਲਈ ਹੈ ਹਰ ਲੋਕਾਂ ਨੂੰ ਕਹਿੰਦਾ ਅਜਲੇਸ਼ਵਰ ਦਾਮ ਆਓ ਪਰ ਆਪਣਾ ਜੀਵਨ ਸੰਕਲਪਨਾ ਦੇਖੋ ਜੀ ਸ਼੍ਰਾਵਣ ਮਾਸ ਦਾ ਜੀ ਆਪਣੇ ਆਪ ਜੀ ਬਹੁਤ ਮਹੱਤਵ ਹੈ ਅੱਜ ਲਾਇਨਸ ਕਲਬ ਦਾ ਸੇਵਾ ਵੱਲੋਂ ਸਾਨੂੰ ਸਾਨੂੰ ਇੱਕ ਇਨਵੀਟੇਸ਼ਨ ਸੀਗਾ ਕਿ ਅੱਜ ਪਹਿਲੇ ਸੋਮਵਾਰ ਤੇ ਕਿੰਨੇ ਭਾਜੀ ਵੱਲੋਂ ਤੇ ਅਜ ਸੁਦੀਰ ਵਿਆਸੀ ਜੀ ਦੇ ਹੀ ਪੇਟਾ ਸੁਣ ਕੇ ਆਏ ਆ ਬਹੁਤ ਆਨੰਦ ਆਇਆ ਤੇ ਅਜਲੇਸ਼ਵਰ ਮਹਾਦੇਵ ਤੇ ਸ਼੍ਰਾਵਣ ਮਾਸ ਦਾ ਸਭ ਮਹੱਤਵ ਰੁਟੀਨ ਜੀ ਬੜਾ ਮਹੱਤਵ ਹੈ ਤੇ ਇਸ ਪਹਿਲਾ ਸੋਮਵਾਰ ਸੀ ਸਾਨੂੰ ਇਹ ਜਿਹੜਾ ਅੱਜ ਸਦਾ ਮਿਲਿਆ ਦੇ ਸਹੀ ਸਾਰੇ ਆਪਣੇ ਕਲੱਬ ਮੈਂਬਰਸ ਨਾਲ ਆਏ ਆ। ਸੱਤਾਂ ਨੂੰ ਕੀ ਸੰਦੇਸ਼ ਦੇਣਾ ਚਾਹੀਦਾ? ਦੇਖੋ ਜੀ ਪ੍ਰਭੂ ਦਾ ਸਿਮਰਨ ਕਰਨਾ ਚਾਹੀਦਾ, ਲੋਕਾਂ ਦਾ ਭਲਾ ਕਰਨਾ ਚਾਹੀਦਾ ਤੇ ਕਿਸੇ ਦਾ ਵੀ ਮਾੜਾ ਕਰਨ ਲੱਗੇ ਸੋਵਰੀ ਸੋਚਣਾ ਚਾਹੀਦਾ। ਮੈਂ ਬੋਲੇनाथ ਇਹ ਸਾਵਣ ਮਹੀਨਾ ਬੋਲੇ ਸ਼ੰਕਰ ਦਾ ਤਿਹਾੜ ਜਲਦਾ ਪਿਆ ਵਾ। ਬਾਬਾ ਆ ਬਾਬੇ ਦੀ ਕਿਰਪਾ ਨਾਲ ਥੰਮ ਹਮਾ ਕੇ ਜਨਤਾ ਪਹੁੰਚਣ ਲਈ ਹੈ। ਇਧਰ ਵੀ ਝਾਤੀ ਮਾਰੋ ਉਧਰ ਵੀ ਮਾਰਦਿਆ ਕਰੋ ਕੈਮਰਾ ਮਾਰਾ ਕਰੋ ਸਾਰਿਆਂ ਨੂੰ ਬੇਨਤੀ ਹੋਈ ਆ ਪਿਆਰ ਦੇ ਨਾਲ ਮਤਾਂ ਦੇਖੋ ਭੋਲੇ ਸ਼ੰਕਰ ਦਾ ਜੀਰਵਾਲ ਪ੍ਰਬਤ ਕੋ ਬੋਲ ਸ਼ੰਕਰ ભગવાન ਕੀ ਜੈਾਲ ਬੜੀ ਮਹੱਤਵ ਭਗਵਾਨ ਬੋਲੇनाथ ਦਾ ਜਿਹੜਾ ਪ੍ਰੋਗਰਾਮ ਆ ਹਰ ਸਾਲ ਅਛਲੇਸ਼ਵਰ ਧਾਮ ਵਿੱਚ ਜਿਹੜਾ ਹੁੰਦਾ ਹਰ ਸੋਮਵਾਰ ਇੱਥੇ ਲੋਟ ਵੱਡੀ ਸ਼ੁਧਾਲੂ ਜੜੇ ਆ ਭਾਰੀ ਤਦਾਦ ਦੇ ਵਿੱਚ ਇੱਥੇ ਪਹੁੰਚਦੇ ਨੇ ਤੇ ਸੌਣ ਦੇ ਮਹੀਨੇ ਵਿੱਚ ਜਿੱਲੇ ਵੀ ਬੋਲੇਨਾਥ ਦੇ ਮੰਦਿਰਾਂ ਸ਼ਰਧਾਲੂ ਵੱਧ ਚੜ੍ਹ ਕੇ ਜਿਹੜਾ ਸੌਣ ਦੇ ਮਹੀਨੇ ਵਿੱਚ ਹਾਜ਼ਰੀ ਲਵਾਉਂਦੇ